ਤੁਹਾਡੇ ਨਾਲ ਵੀ ਇੱਕ ਦੋ ਗੱਲਾਂ ਇਦਾਂ ਦੀਆਂ ਹੋਈਆਂ।
ਮੈਂ ਨੌਜਵਾਨੀ ਨੂੰ ਲਗਾਤਾਰ ਅਪੀਲ ਕਰ ਰਿਹਾ ਕਿ ਜਾਬਤਾ ਤੇ ਸ਼ਾਂਤੀ ਬੜੀ ਜ਼ਰੂਰੀ ਹੁੰਦੀ ਹੈ। ਜਦੋਂ ਕੋਈ ਵੀ ਸੰਘਰਸ਼ ਲੜਿਆ ਜਾਂਦਾ, ਜਾਬਤੇ ਤੋਂ ਜੇ ਬਾਹਰ ਚਲਿਆ ਜਾਂਦਾ ਸੰਘਰਸ਼, ਉਹ ਸੰਘਰਸ਼ ਹਾਰ ਜਾਂਦੇ ਆ। ਫੌਜਾਂ ਲੜਦੀਆਂ ਨੇ ਜਾਬਤੇ 'ਚ ਰਹਿ ਕੇ, ਆਗੂਆਂ ਦੀ, ਕਮਾਂਡਰਾਂ ਦੀਆਂ ਅਗਵਾਈਆਂ 'ਚ ਰਹਿ ਕੇ। ਜਿਹੜੇ ਵੀ ਸਾਡੇ ਆਗੂ ਆ, ਜਿਹੜੇ ਵੀ ਮੋਰਚੇ ਦੇ 'ਚ ਅੱਗੇ ਲੱਗੇ ਹੋਏ ਆ, ਉਹਨਾਂ ਤੇ ਭਰੋਸਾ ਕਰਕੇ ਚੱਲ ਗਏ ਤਾਂ ਆਪਾਂ ਮੋਰਚੇ ਫਤਿਹ ਕਰ ਸਕਦੇ ਹਾਂ। ਜੇ ਆਪਾਂ ਆਪ ਮੁਹਾਰੇ ਹੋ ਗਏ, ਨੌਜਵਾਨੀ ਦਾ ਮੈਂ ਦਰਦ ਸਮਝਦਾ, ਦਿਲਾਂ ਦੇ ਅੰਦਰ ਰੋਹ ਆ, ਗੁੱਸਾ ਹੈ, ਦਰਦ ਹੈ, ਪਰ ਮੈਂ ਇਹ ਬੇਨਤੀ ਕਰਦਾ ਵੀ ਜੇ ਤੁਸੀਂ ਐਸ ਲੋਟ ਚੱਲ ਪਏ ਨਾ ਆਪ ਮੁਹਾਰੇ ਹੋ ਕੇ, ਅਸੀਂ ਨੁਕਸਾਨ ਹੋਰ ਵੀ ਕਰਾ ਲਾਂਗੇ। ਕਿਸੇ ਵੀ ਸੰਘਰਸ਼ ਨੂੰ ਜਿੱਤਣ ਲਈ, ਜੰਗ ਨੂੰ ਜਿੱਤਣ ਲਈ ਇੱਕ ਵਿਉਂਤਬੰਦੀ ਦੀ, ਇੱਕ ਯੋਜਨਾ ਦੀ ਲੋੜ ਹੁੰਦੀ ਹੈ। ਉਹ ਯੋਜਨਾ, ਉਹ ਵਿਉਂਤ ਬਣਾ ਕੇ ਆਪਾਂ ਜੇ ਚੱਲਾਂਗੇ ਤਾਂ ਸਾਡੇ ਮੋਰਚੇ ਸਫਲ ਹੋਣਗੇ, ਸਾਡੇ ਮੋਰਚੇ ਫਤਿਹ ਹੋਣਗੇ।
ਹੁਣ ਤੁਸੀਂ ਇੱਥੇ ਆਏ ਹੋ, ਲਗਾਤਾਰ ਇੱਥੇ ਬਣੇ ਰਹੋਗੇ?
ਬਿਲਕੁਲ ਵੀਰੇ, ਮੈਂ ਤਾਂ ਦੇਖੋ ਲਗਾਤਾਰ ਮੈਂ ਲੋਕਾਂ ਨੂੰ ਅਪੀਲ, ਮੈਂ ਕੱਲ੍ਹ ਵੀ ਪਿੰਡਾਂ 'ਚ ਜਾ ਕੇ ਆਇਆ, ਇਹੀ ਅਪੀਲ ਕਰਨ ਗਿਆ ਸੀ ਵੀ ਬਾਈ ਘਰਾਂ 'ਚ ਨਾ ਬੈਠੋ, ਜਿੱਥੇ ਵੀ ਮੋਰਚਾ ਲੱਗਿਆ ਉੱਥੇ ਜਾਓ। ਤੇ ਇਹਨੂੰ ਹੁਣ ਪੰਜਾਬ ਦੇ ਵਿੱਚ ਇਹ ਖੇਡਾਂ ਖੇਡਣੀਆਂ ਬੰਦ ਕਰ ਦਿਓ। ਇਹ ਪੰਥਕ ਮੋਰਚਾ ਹੈ, ਇਹ ਕਾਮਰੇਡਾਂ ਦਾ ਮੋਰਚਾ ਹੈ, ਇਹ ਫਲਾਨੀ ਧਿਰ ਦਾ ਮੋਰਚਾ ਹੈ, ਫਲਾਨੀ ਧਿਰ ਦਾ ਮੋਰਚਾ ਹੈ। ਮੇਰਾ ਵੀਰ ਇਹ ਮਾਹੌਲ ਨਾ ਸਿਰਜੋ। ਮੈਂ ਬੇਨਤੀ ਕਰਦਾ ਵੀ ਜੇ ਸਾਨੂੰ ਕਿਸੇ ਦੇ ਅਸੀਂ ਹੱਕ 'ਚ ਵੀ ਨਹੀਂ ਬੋਲਣਾ, ਉਹਦੇ ਵਿਰੋਧ 'ਚ ਵੀ ਨਾ ਬੋਲੋ, ਉਹਦੀ ਮੁਖਾਲਫਤ ਵੀ ਨਾ ਕਰੋ, ਚੁੱਪ ਹੋ ਜਾਓ, ਛੱਡ ਦਿਓ ਯਾਰ ਛੋਟੀਆਂ ਛੋਟੀਆਂ ਗੱਲਾਂ। ਸਾਡੇ ਕਿੱਡੇ ਕੁ ਵਖਰੇਵੇਂ ਨੇ ਜਿਹੜੇ ਅਸੀਂ ਇਕੱਠੇ ਨਹੀਂ ਹੋ ਸਕਦੇ, ਪਰ ਬਿਨਾਂ ਗੱਲ ਤੋਂ ਅਸੀਂ ਹਰ ਗੱਲ ਦੇ ਵਿੱਚ ਟੰਗ ਫਸਾ ਲੈਂਦੇ ਹਾਂ, ਹਰ ਗੱਲ ਦੇ ਵਿੱਚ ਅਸੀਂ ਕਹਿੰਦੇ ਹਾਂ ਆਹ ਮਾੜਾ, ਆਹ ਚੰਗਾ। ਇੱਕ ਮਿੰਟ ਲਾਉਂਦੇ ਹਾਂ ਅਸੀਂ ਕਿਸੇ ਬੰਦੇ ਨੂੰ ਅਸਮਾਨ 'ਤੇ ਚਾੜ੍ਹਨ ਲਈ, ਇੱਕ ਮਿੰਟ ਲਾਉਂਦੇ ਹਾਂ ਜ਼ਮੀਨ 'ਤੇ ਲਿਆਉਣ ਲਈ, ਮਿੰਟ 'ਚ ਉਹਦੇ ਗਲ 'ਚ ਸਰਟੀਫਿਕੇਟ ਪਾ ਦਿੰਦੇ ਹਾਂ, ਇਹ ਗਦਾਰ ਹੈ, ਇਹ ਵਿਕ ਗਿਆ, ਇਹ ਝੁੱਕ ਗਿਆ। ਨਹੀਂ ਯਾਰ, ਜੇ ਅਸੀਂ ਆਹੀ ਕੁਛ ਕਰਨਾ ਵੀ ਸਾਡਾ ਕੋਈ ਨੌਜਵਾਨ ਮਰ ਗਿਆ ਜੀ, ਲੈ ਲਓ ਕਰੋੜ ਰੁਪਈਆ, ਲੈ ਲਓ ਨੌਕਰੀ, ਤਾਂ ਫਿਰ ਮਰਵਾਈ ਚੱਲੋ ਨੌਜਵਾਨ ਜਿੰਨੇ ਮਰਵਾਉਣੇ ਆ। ਸੋ ਸਾਨੂੰ ਇਨਸਾਫ ਚਾਹੀਦਾ, ਸਾਨੂੰ ਕੋਈ ਭੀਖ ਨਹੀਂ ਚਾਹੀਦੀ। ਸੋ ਇਹ ਗੱਲ ਪੰਜਾਬੀਆਂ ਨੂੰ ਸਮਝ ਲੈਣੀ ਚਾਹੀਦੀ ਵੀ ਜਿੰਨਾ ਚਿਰ ਅਸੀਂ ਇਹ ਸੋਚੀ ਜਾਵਾਂਗੇ ਵੀ ਕੋਈ ਬੰਦਾ ਮਰ ਗਿਆ ਜੀ, ਉਹਦੇ ਪਰਿਵਾਰ ਨੂੰ ਨੌਕਰੀ ਦੇ ਦਿਓ ਜੀ, ਉਹਨੂੰ ਪੈਸੇ ਦੇ ਦਿਓ ਜੀ, ਬਰਾ ਦਿਓ, ਨਹੀਂ। ਵੀ ਉਹਨਾਂ ਨੇ ਇੱਧਰ ਆ ਕੇ ਸਾਡੇ ਟਰੈਕਟਰ ਭੰਨੇ ਆ, ਵੱਢੇ ਆ ਕੁਹਾੜੀਆਂ ਨਾਲ, ਇੱਧਰੋਂ ਮੁੰਡੇ ਚੱਕ ਕੇ ਲੱਗੇ ਆ ਜਿਨ੍ਹਾਂ ਦੇ ਚੱਡੇ ਪਾੜ ਤੇ। ਉਹ ਮੁੰਡਾ ਜਿਹੜਾ ਨਵੇਂ ਗਾਉਂ ਵਾਲਾ ਮੁੰਡਾ ਰੋਹਤਕ PGI 'ਚ ਪਿਆ, ਜਬਾੜੇ ਤੋੜਤੇ, ਨੱਕ ਤੋੜਤਾ, ਲੱਤਾਂ ਤੋੜਤੀਆਂ, ਬਾਹਾਂ ਤੋੜਤੀਆਂ, ਚੱਕ ਕੇ ਉਹਨਾਂ ਨੇ ਉਧਰ ਲਗਾਏ ਆ ਤੇ ਹੁਣ ਉੱਥੋਂ ਰੈਫਰ ਵੀ ਨਹੀਂ ਹੋਣ ਦੇ ਰਹੇ PGI ਤੋਂ, 307 ਦਾ ਪਰਚਾ ਵੀ ਉਹਤੇ ਪਾਤਾ। ਮੈਂ ਇਹੀ ਵਾਰ-ਵਾਰ ਪਹਿਲੇ ਦਿਨ ਤੋਂ 13 ਤਰੀਕ ਤੋਂ ਲੈ ਕੇ ਮੈਂ ਬੋਲਦਾ ਆ ਰਿਹਾ ਵੀ ਇਹਦੇ ਬਾਰੇ ਫੈਸਲਾ ਸਾਡੇ ਆਗੂਆਂ ਨੇ ਕਰਨਾ ਤੇ ਅਸੀਂ ਲੜਨ ਵਾਲੇ ਉਸ ਸੰਘਰਸ਼ ਦੇ ਸਿਪਾਹੀ ਆ। ਮੈਂ ਨੌਜਵਾਨਾਂ ਨੂੰ ਅਪੀਲ ਕਰਦਾ ਕਿ ਜਿਵੇਂ ਸਾਡੇ ਆਗੂ ਕਹਿੰਦੇ ਸਾਨੂੰ ਉਹੀ ਰਾਹ ਵਧਣਾ ਚਾਹੀਦਾ। ਜਦੋਂ ਅਸੀਂ ਵੱਧ ਕੇ ਗੱਲ ਕਰਦੇ ਹਾਂ, ਅਸੀਂ ਆਸੇ-ਪਾਸੇ ਗੱਲ ਕਰਦੇ ਹਾਂ ਨਾ, ਨੁਕਸਾਨ ਅਸੀਂ ਆਪਣਾ ਵੀ ਕਰਾਉਂਦੇ ਹਾਂ ਤੇ ਅਸੀਂ ਮੋਰਚੇ ਦਾ ਵੀ ਕਰਦੇ ਹਾਂ। ਨਿਰਾਸ਼ਤਾ ਨਹੀਂ ਆਉਣੀ ਚਾਹੀਦੀ। ਮੋਰਚਿਆਂ ਦੇ ਵਿੱਚ ਕਦੇ ਵੀ ਢਿੱਲੀ ਗੱਲ, ਨਿਰਾਸ਼ਤਾ ਵਾਲੀ ਗੱਲ, ਚੜ੍ਹਦੀ ਕਲਾ ਦੀ ਗੱਲ ਕਰਨੀ ਚਾਹੀਦੀ ਹੈ।
ਤੁਹਾਡੇ ਨਾਲ ਵੀ ਇੱਕ ਦੋ ਗੱਲਾਂ ਇਦਾਂ ਦੀਆਂ ਹੋਈਆਂ।
ਮੈਂ ਨੌਜਵਾਨੀ ਨੂੰ ਲਗਾਤਾਰ ਅਪੀਲ ਕਰ ਰਿਹਾ ਕਿ ਜਾਬਤਾ ਤੇ ਸ਼ਾਂਤੀ ਬੜੀ ਜ਼ਰੂਰੀ ਹੁੰਦੀ ਹੈ।
ਜਦੋਂ ਕੋਈ ਵੀ ਸੰਘਰਸ਼ ਲੜਿਆ ਜਾਂਦਾ, ਜਾਬਤੇ ਤੋਂ ਜੇ ਬਾਹਰ ਚਲਿਆ ਜਾਂਦਾ ਸੰਘਰਸ਼, ਉਹ ਸੰਘਰਸ਼ ਹਾਰ ਜਾਂਦੇ ਆ। ਫੌਜਾਂ ਲੜਦੀਆਂ ਨੇ ਜਾਬਤੇ 'ਚ ਰਹਿ ਕੇ, ਆਗੂਆਂ ਦੀ, ਕਮਾਂਡਰਾਂ ਦੀਆਂ ਅਗਵਾਈਆਂ 'ਚ ਰਹਿ ਕੇ। ਜਿਹੜੇ ਵੀ ਸਾਡੇ ਆਗੂ ਆ, ਜਿਹੜੇ ਵੀ ਮੋਰਚੇ ਦੇ 'ਚ ਅੱਗੇ ਲੱਗੇ ਹੋਏ ਆ, ਉਹਨਾਂ ਤੇ ਭਰੋਸਾ ਕਰਕੇ ਚੱਲ ਗਏ ਤਾਂ ਆਪਾਂ ਮੋਰਚੇ ਫਤਿਹ ਕਰ ਸਕਦੇ ਹਾਂ। ਜੇ ਆਪਾਂ ਆਪ ਮੁਹਾਰੇ ਹੋ ਗਏ, ਨੌਜਵਾਨੀ ਦਾ ਮੈਂ ਦਰਦ ਸਮਝਦਾ, ਦਿਲਾਂ ਦੇ ਅੰਦਰ ਰੋਹ ਆ, ਗੁੱਸਾ ਹੈ, ਦਰਦ ਹੈ, ਪਰ ਮੈਂ ਇਹ ਬੇਨਤੀ ਕਰਦਾ ਵੀ ਜੇ ਤੁਸੀਂ ਐਸ ਲੋਟ ਚੱਲ ਪਏ ਨਾ ਆਪ ਮੁਹਾਰੇ ਹੋ ਕੇ, ਅਸੀਂ ਨੁਕਸਾਨ ਹੋਰ ਵੀ ਕਰਾ ਲਾਂਗੇ। ਕਿਸੇ ਵੀ ਸੰਘਰਸ਼ ਨੂੰ ਜਿੱਤਣ ਲਈ, ਜੰਗ ਨੂੰ ਜਿੱਤਣ ਲਈ ਇੱਕ ਵਿਉਂਤਬੰਦੀ ਦੀ, ਇੱਕ ਯੋਜਨਾ ਦੀ ਲੋੜ ਹੁੰਦੀ ਹੈ। ਉਹ ਯੋਜਨਾ, ਉਹ ਵਿਉਂਤ ਬਣਾ ਕੇ ਆਪਾਂ ਜੇ ਚੱਲਾਂਗੇ ਤਾਂ ਸਾਡੇ ਮੋਰਚੇ ਸਫਲ ਹੋਣਗੇ, ਸਾਡੇ ਮੋਰਚੇ ਫਤਿਹ ਹੋਣਗੇ।